ਫੇਸਬੁੱਕ ਵਿਦਵਾਨ ਕੋਈ ਨਾ ਕੋਈ ਸਰਬਜੀਤ ਤੇ ਜਿਹੜੀ ਟਿੱਪਣੀ ਹੈ ਅਕਸਰ ਆਪਣੇ ਹਿਸਾਬ ਦੇ ਨਾਲ ਬੰਦਾ ਜਿਹੜਾ ਉਹ ਕਰਦਾ ਹੈ।
ਜਿਹੜੀ ਤਾਂ ਗੱਲ ਆਉਂਦੀ ਆ ਕਿ ਉਹਨਾਂ ਨੇ ਉੱਥੇ ਜਾ ਕੇ ਆਪਣਾ ਧਰਮ ਬਦਲ ਲਿਆ, ਹਨਾ, ਹਾਂ, ਉਹਦੇ ਵਿੱਚ ਐਡੀ ਕੋਈ ਗੱਲ ਨਹੀਂ ਆ, ਮੈਂ ਉਹਨੂੰ ਗਲਤ ਨਹੀਂ ਮੰਨਦਾ।
ਹੂੰ
ਭਾਰਤ ਦੀ ਪੰਜਾਬ ਦੀ ਸਿੱਖ ਸੰਗਤ ਸੀ, ਇਹ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਜ਼ਰੂਰ ਪਹੁੰਚੀ ਆ ਕਿ ਗੁਰੂ ਦਾ ਸਹਾਰਾ ਲੈ ਕੇ, ਹਨਾ,
ਹੂੰ ਹੂੰ ਜੀ। ਪਰ ਤੁਹਾਨੂੰ ਨਹੀਂ ਲੱਗਦਾ ਕਿ ਮੁਹੱਬਤ ਦੀ ਕੋਈ ਹੱਦ ਨਹੀਂ ਹੁੰਦੀ?
ਜਿਹੜੇ ਫੇਸਬੁੱਕੀਏ, ਜਿਹੜਾ ਆਪਣਾ ਪੰਜਾਬ ਆ ਖਾਸ ਕਰਕੇ ਇੱਥੇ ਧਰਮ ਨੂੰ ਅਹਿਮੀਅਤ ਆ ਜਿਹੜੀ ਉਹ ਜ਼ਿਆਦਾ ਦਿੱਤੀ ਜਾਂਦੀ।
ਹੂੰ ਬਹੁਤ ਦਿੱਤੀ ਜਾਂਦੀ।
ਸਰਬਜੀਤ ਕੌਰ ਨੇ ਤਾਂ ਦੂਜੇ ਦੇਸ਼ ਦੇ ਵਿੱਚ ਜਾ ਕੇ ਬਦਲਿਆ ਨਾ, ਇੱਥੇ ਆਪਾਂ ਪਹਿਲਾਂ ਆਪਣੇ ਕਿੰਨੀ ਝਾਤ ਮਾਰ ਲਈਏ।
ਹੂੰ ਹੂੰ
ਇੱਥੇ ਕਿੰਨੇ ਹੀ ਸਿੱਖ ਨੇਗੇ, ਇਹ ਕਿੰਨੇ ਹੀ ਸਰਦਾਰ ਨੇ, ਤੁਸੀਂ ਆਮ ਸੋਸ਼ਲ ਮੀਡੀਆ ਤੇ ਵੀਡੀਓਜ਼ ਦੇਖਦੇ ਹੋ ਜਿਹੜੇ ਪਾਸਟਰਾਂ ਦੇ ਕੋਲ ਜਾਂਦੇ ਨੇ।
ਹੂੰ ਹੂੰ ਬਿਲਕੁਲ। ਈਸਾਈ ਧਰਮ ਦੇ ਨਾਲ ਜਿਹੜੇ ਸਿੱਖ ਧਰਮ ਦੇ ਲੋਕ ਆ ਉਹ ਬਹੁਤ ਵੱਡੇ ਪੱਧਰ ਤੇ ਜੁੜ ਰਹੇ ਨੇ। ਚਰਚਾ ਦਾ ਵਿਸ਼ਾ ਬਣੀ ਹੋਈ ਸਰਬਜੀਤ ਕੌਰ ਉਰਫ ਨੂਰ ਹੁਸੈਨ, ਜੋ ਕਿ ਪਾਕਿਸਤਾਨ ਦੇ ਵਿੱਚ ਜਾਂਦੇ ਨੇ ਤੇ ਉੱਥੇ ਵਿਆਹ ਕਰਵਾ ਲੈਂਦੇ ਨੇ, ਨਿਕਾਹ ਪੜ੍ਹ ਲੈਂਦੇ ਨੇ ਤੇ ਆਪਣਾ ਜਿਹੜਾ ਧਰਮ ਹੈ ਉਸ ਨੂੰ ਪਰਿਵਰਤਨ ਕਰ ਲੈਂਦੇ ਨੇ। ਸਾਡੇ ਪੰਜਾਬ ਦੇ ਬਹੁਤ ਸਾਰੇ ਵਿਦਵਾਨ, ਜਿਨ੍ਹਾਂ ਨੂੰ ਕਹਿ ਲਈਏ ਕਿ ਫੇਸਬੁੱਕ ਵਿਦਵਾਨ, ਕੋਈ ਨਾ ਕੋਈ ਸਰਬਜੀਤ ਤੇ ਜਿਹੜੀ ਟਿੱਪਣੀ ਹੈ ਅਕਸਰ ਆਪਣੇ ਹਿਸਾਬ ਦੇ ਨਾਲ ਬੰਦਾ ਜਿਹੜਾ ਉਹ ਕਰਦਾ ਹੈ। ਇਸ ਦੇ ਬਾਰੇ ਅੱਜ ਅਸੀਂ ਗੱਲਬਾਤ ਕਰਦੇ ਹਾਂ। ਮੇਰੇ ਸਹਿਯੋਗੀ ਨੇ ਸੁਖ ਭੱਟੀ ਜੀ। ਤੇ ਸਰਬਜੀਤ ਕੌਰ ਦਾ ਜਿਹੜਾ ਜਾਣ ਦਾ ਤਰੀਕਾ ਸੀ, ਪਾਕਿਸਤਾਨ ਦੇ ਵਿੱਚ ਦਾਖਲ ਹੋਣ ਦਾ ਤਰੀਕਾ ਸੀ, ਤੁਹਾਨੂੰ ਕੀ ਲੱਗਦਾ ਵੀ ਉਹ ਸਹੀ ਸੀ ਜਾਂ ਫਿਰ ਗਲਤ ਤਰੀਕੇ ਨਾਲ ਉਹ ਜਾ ਕੇ ਜਿਹੜੀਆਂ ਉਹਨਾਂ ਨੇ ਪਿਆਰ ਦੀਆਂ ਪੀਂਘਾਂ ਝੂਟੀਆਂ ਨੇ, ਉਸ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਜੀ ਜੀ ਨਹੀਂ, ਦੇਖੋ, ਜਿਹੜੀ ਤਾਂ ਗੱਲ ਆਉਂਦੀ ਆ ਕਿ ਉਹਨਾਂ ਨੇ ਉੱਥੇ ਜਾ ਕੇ ਆਪਣਾ ਧਰਮ ਬਦਲ ਲਿਆ, ਹਨਾ, ਹਾਂ, ਉਹਦੇ ਵਿੱਚ ਐਡੀ ਕੋਈ ਗੱਲ ਨਹੀਂ ਆ, ਮੈਂ ਉਹਨੂੰ ਗਲਤ ਨਹੀਂ ਮੰਨਦਾ।
ਹੂੰ ਜੀ।
ਹਾਂ, ਜਿਹੜਾ ਉਹਦਾ ਜਾਣ ਦਾ ਢੰਗ ਸੀ ਉਸ ਨੂੰ ਲੈ ਕੇ ਜਿਹੜੀ ਸਾਡੇ ਭਾਰਤ ਦੀ ਪੰਜਾਬ ਦੀ ਸਿੱਖ ਸੰਗਤ ਸੀ, ਇਹ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਜ਼ਰੂਰ ਪਹੁੰਚੀ ਆ ਕਿ ਗੁਰੂ ਦਾ ਸਹਾਰਾ ਲੈ ਕੇ, ਹਨਾ, ਉੱਥੇ ਜਾਂਦੇ ਨੇ ਤੇ ਉੱਥੇ ਜਾਣ ਤੋਂ ਬਾਅਦ ਜਿਹੜਾ, ਕਿਉਂਕਿ ਕੋਈ ਕਿਸੇ ਦੇ ਅੰਦਰ ਨਹੀਂ ਵੜਿਆ ਹੁੰਦਾ, ਕੀ ਪਤਾ ਕਿ ਉਹਨਾਂ ਦੇ ਦਿਮਾਗ ਦੇ ਵਿੱਚ ਕੀ ਚੱਲ ਰਿਹਾ ਸੀ, ਹਨਾ।
ਹੂੰ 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 ਜੀ ਬਿਲਕੁਲ। ਹੂੰ ਹੂੰ ਜੀ। ਹੂੰ
ਜਿਨ੍ਹਾਂ ਨੇ ਉਹਨਾਂ ਨੂੰ ਪਰਮਿਸ਼ਨ ਦਿੱਤੀ ਉਹਨਾਂ ਨੇ ਤਾਂ ਸ਼ਾਇਦ ਇਹੀ ਸੋਚਿਆ ਸੀਗਾ ਕਿ ਇੱਕ ਸ਼ਰਧਾ, ਪਰ ਸ਼ਰਧਾ ਦੇ ਨਾਂ ਤੇ ਜਿਹੜਾ ਖਿਲਵਾੜ ਕੀਤਾ ਗਿਆ ਉਹ ਜ਼ਰੂਰ ਗਲਤ ਆ।
ਹੂੰ ਹੂੰ ਹੂੰ
ਪਰ ਉਸ ਤੋਂ ਬਾਅਦ ਕੀ ਹੋ ਰਿਹਾ, ਜਿਹੜੇ ਫੇਸਬੁੱਕੀਏ,
ਪਰ ਤੁਹਾਨੂੰ ਨਹੀਂ ਲੱਗਦਾ ਕਿ ਮੁਹੱਬਤ ਦੀ ਕੋਈ ਹੱਦ ਨਹੀਂ ਹੁੰਦੀ?
ਬਿਲਕੁਲ ਹਾਂ, ਮੈਂ ਉਹੀ ਗੱਲ ਕਰ ਰਿਹਾ ਨਾ ਕਿ ਮੈਂ ਉਸ ਚੀਜ਼ ਨੂੰ ਗਲਤ ਨਹੀਂ ਮੰਨਦਾ ਹੈਗਾ, ਪਰ ਉੱਥੇ ਨਾ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਆ ਨਾ, ਕਿਉਂਕਿ ਜਿਹੜਾ ਆਪਣਾ ਪੰਜਾਬ ਆ ਖਾਸ ਕਰਕੇ ਇੱਥੇ ਧਰਮ ਨੂੰ ਅਹਿਮੀਅਤ ਆ ਜਿਹੜੀ ਉਹ ਜ਼ਿਆਦਾ ਦਿੱਤੀ ਜਾਂਦੀ ਹੈਗੀ, ਜਿਸ ਕਰਕੇ ਹੀ ਲੋਕਾਂ ਦੇ ਵਿੱਚ ਰੋਸ ਆ।
ਹੂੰ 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 ਬਹੁਤ ਦਿੱਤੀ ਜਾਂਦੀ। ਜੀ ਬਿਲਕੁਲ।
ਜੇ ਉਹੀ ਸਰਬਜੀਤ ਕੌਰ ਕਿਸੇ ਹੋਰ ਢੰਗ ਦੇ ਨਾਲ ਪਾਕਿਸਤਾਨ ਜਾਂਦੀ ਤਾਂ ਮੈਨੂੰ ਨਹੀਂ ਲੱਗਦਾ ਜਿਹੜੇ ਸਵਾਲ ਸੀ ਉਹ ਉੱਠਣੇ ਸੀ, ਕਿਉਂਕਿ ਜਿੱਥੇ ਗੱਲ ਆ ਜਾਂਦੀ ਹੈ ਧਰਮ ਵਰਤਣ ਦੀ।
ਹੂੰ ਹੂੰ ਹੂੰ
ਇਹ ਤਾਂ ਧਰਮ ਬਦਲਣ ਦੇ ਵਿੱਚ ਤਾਂ ਆਪਾਂ ਸਰਬਜੀਤ ਕੌਰ ਨੇ ਤਾਂ ਦੂਜੇ ਦੇਸ਼ ਦੇ ਵਿੱਚ ਜਾ ਕੇ ਬਦਲਿਆ ਨਾ, ਇੱਥੇ ਆਪਾਂ ਪਹਿਲਾਂ ਆਪਣੇ ਕਿੰਨੀ ਝਾਤ ਮਾਰ ਲਈਏ, ਇਹ ਆਪਣੀ ਪੀੜ੍ਹੀ ਦੇ ਥੱਲੇ ਸੋਟਾ ਮਾਰ ਲਈਏ।
ਹੂੰ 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 ਜੀ ਬਿਲਕੁਲ।
ਇੱਥੇ ਕਿੰਨੇ ਹੀ ਸਿੱਖ ਨੇਗੇ, ਇਹ ਕਿੰਨੇ ਹੀ ਸਰਦਾਰ ਨੇ, ਤੁਸੀਂ ਆਮ ਸੋਸ਼ਲ ਮੀਡੀਆ ਤੇ ਵੀਡੀਓਜ਼ ਦੇਖਦੇ ਹੋ ਜਿਹੜੇ ਪਾਸਟਰਾਂ ਦੇ ਕੋਲ ਜਾਂਦੇ ਨੇ, ਉਹ ਪਾਸਟਰਾਂ ਦੇ ਜਿਹੜੇ ਕਾਰਨਾਮੇ ਨੇ ਉਹ ਵੀ ਕਿਸੇ ਤੋਂ ਨਹੀਂ ਲੁਕੇ।
ਹੂੰ ਹੂੰ ਬਿਲਕੁਲ। ਹੂੰ ਹੂੰ ਜੀ।
ਇਹ ਕੋਸ਼ਿਸ਼ ਉਹਨਾਂ ਦੀ ਲਗਾਤਾਰ ਲੱਗੀ ਹੋਈ ਹੈ ਕਿ ਪੰਜਾਬ ਦੇ ਵਿੱਚ ਪੰਜਾਬ ਨੂੰ ਕਮਜ਼ੋਰ ਕੀਤਾ ਜਾਵੇ।
ਹੂੰ
ਇਹ ਜਿਹੜੇ ਵਿਦੇਸ਼ਾਂ ਦੇ ਵਿੱਚ ਆਪਣੇ ਪੰਜਾਬੀ ਰਹਿੰਦੇ ਨੇਗੇ, ਉਹ ਕਿੰਨੇ ਜਿਹੜੇ ਉੱਧਰ ਜਾ ਕੇ ਧਰਮ ਤਬਦੀਲ ਕਰ ਚੁੱਕੇ ਨੇ।
ਹੂੰ ਪਰ ਜਿੱਥੇ ਕਿ ਜੇ ਆਪਾਂ ਗੱਲ ਕਰਦੇ ਹਾਂ ਕਿ ਈਸਾਈ ਧਰਮ ਦੇ ਨਾਲ ਜਿਹੜੇ ਸਿੱਖ ਧਰਮ ਦੇ ਲੋਕ ਆ ਉਹ ਬਹੁਤ ਵੱਡੇ ਪੱਧਰ ਤੇ ਜੁੜ ਰਹੇ ਨੇ, ਚਾਹੇ ਉਹ ਨਿੱਜੀ ਤੌਰ ਤੇ ਈਸਾਈ ਧਰਮ ਉਹਨਾਂ ਦੀ ਸਹਾਇਤਾ ਕਰਦਾ ਹੈ ਘਰ ਬਣਾਉਣ ਦਾ ਜਾਂ ਫਿਰ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ, ਪਰ SGPC ਉੱਥੇ ਸਵਾਲ ਖੜੇ ਕਿਉਂ ਨਹੀਂ ਕਰਦੀ ਜਦੋਂ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਧਰਮ ਪਰਿਵਰਤਨ ਕੀਤਾ ਜਾਂਦਾ, ਜਦੋਂ ਪੰਜਾਬ ਦੀ ਔਰਤ ਪਾਕਿਸਤਾਨ ਦੇ ਵਿੱਚ ਜਾ ਕੇ ਆਪਣਾ ਘਰ ਵਸਾਉਂਦੀ ਹੈ, ਉਹਦੇ ਧਰਮ ਪਰਿਵਰਤਨ ਹੋਣ ਤੇ ਇੱਕ ਵੱਡਾ ਜਿਹੜਾ ਮੁੱਦਾ ਹੈ ਉਹ ਬਣਾ ਦਿੱਤਾ ਗਿਆ।
ਜੀ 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 ਜੀ। ਹੂੰ ਹੂੰ ਹਾਂ ਬਿਲਕੁਲ, ਕਿਉਂਕਿ ਉਹਦੇ ਪਾਕਿਸਤਾਨ ਜਾਣ ਦੇ ਇਹ ਜ਼ਰੂਰੀ ਨਹੀਂ ਵੀ ਇਕੱਲਾ ਉਹ ਸਿਰਫ ਮੁਹੱਬਤ ਦੇ ਚੱਕਰ ਦੇ ਵਿੱਚ ਗਈ ਆ, ਹੋਰ ਵੀ ਜਿਹੜੇ ਕਾਰਨ ਨੇ ਉਹ ਹੋ ਸਕਦੇ ਨੇਗੇ।
ਹੂੰ ਹੂੰ
ਕਿਉਂਕਿ ਸੋਸ਼ਲ ਮੀਡੀਆ ਤੇ ਜੇ ਨਜ਼ਰ ਮਾਰੀਏ ਨਾ, ਕਈ ਜਾਣਕਾਰੀਆਂ ਨਿਕਲ ਕੇ ਆਈਆਂ ਨੇ ਇਸ ਨੂੰ ਲੈ ਕੇ ਕਿ ਉਸ ਤੇ ਕਈ ਸਾਰੇ ਅਪਰਾਧਿਕ ਮਾਮਲੇ ਸੀ ਜਿਹੜੇ ਉਹ ਦਰਜ ਰਹਿ ਚੁੱਕੇ ਨੇਗੇ, ਉਹਦੇ ਜਿਹੜੇ ਪੁੱਤਰ ਨੇ ਉਹਨਾਂ ਤੇ ਮਾਮਲੇ ਦਰਜ ਨੇ।
ਹੂੰ ਜੀ। ਹੂੰ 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 ਜੀ। ਹੂੰ ਜੀ।
ਹੋ ਸਕਦਾ ਉਹਦੇ ਅੰਦਰ ਇੱਕ ਡਰ ਹੋਵੇ ਕਿ ਜੇ ਮੈਂ ਇੱਥੇ ਰਹੀ ਜਾਂ ਮੈਂ ਵਾਪਸ ਪੰਜਾਬ ਆ ਗਈ ਇਹ ਤਾਂ ਮੇਰੀ ਗ੍ਰਿਫਤਾਰੀ ਹੋ ਜੇ, ਮੈਨੂੰ ਸਜ਼ਾ ਹੋ ਜੇ।
ਹੂੰ ਹੂੰ ਜੀ ਬਿਲਕੁਲ।
ਆਪਣੇ ਆਪ ਨੂੰ ਬਚਾਉਣ ਦੇ ਲਈ ਇਹ, ਕਿਉਂਕਿ ਇੱਕ ਬੰਦੇ ਦਾ ਜਿਹੜਾ ਮਾਈਂਡ ਹੁੰਦਾ ਨਾ, ਉਹ ਇੱਕ ਦਾਇਰੇ ਦੇ ਵਿੱਚ ਹੁੰਦਾ।
ਹੂੰ ਹੂੰ ਹੂੰ
ਉਦੋਂ ਨੇ ਸ਼ਾਇਦ ਨਹੀਂ ਸੋਚਿਆ ਸੀ ਵੀ ਜੇ ਮੈਂ ਉੱਥੇ ਜਾ ਕੇ ਬਹਿ ਜੂੰਗੀ, ਉੱਥੇ ਜਾ ਕੇ ਵਿਆਹ ਕਰਵਾ ਲੂੰਗੀ, ਇਹ ਤਾਂ ਸ਼ਾਇਦ ਐਡਾ ਬਵਾਲ ਹੋ ਜਾਊਗਾ।
ਹੂੰ ਪਰ ਇੱਕ ਗੱਲ ਹੋਰ ਵੀ ਹੈ, ਜਦੋਂ ਅਸੀਂ ਵਿਆਹ ਕਰਾਉਂਦੇ ਹਾਂ ਸਾਡੇ ਵਿਆਹ ਕਰਾਉਣ ਦੀ ਇੱਕ ਉਮਰ ਹੁੰਦੀ ਹੈ।
ਜੀ
ਇਹ ਜ਼ਰੂਰ ਹੈ ਕਿ ਮੁਹੱਬਤ ਦੀ ਕੋਈ ਉਮਰ ਨਹੀਂ ਹੁੰਦੀ, ਮੁਹੱਬਤ ਦੀ ਕੋਈ ਲਿਮਿਟ ਨਹੀਂ ਹੁੰਦੀ।
ਜੀ। ਹੂੰ
ਤੁਹਾਨੂੰ ਅੱਖਾਂ ਨੂੰ ਕਦੋਂ ਕੋਈ ਸੋਹਣਾ ਲੱਗ ਜੇ ਸਾਨੂੰ ਨਹੀਂ ਪਤਾ ਕਦੋਂ ਕਿਸੇ ਨਾਲ ਸਾਨੂੰ ਮੁਹੱਬਤ ਹੋ ਜਾਵੇ।
ਜੀ। ਹੂੰ ਬਿਲਕੁਲ।
ਪਰ 49 ਸਾਲ ਦੇ ਹੋ ਕੇ ਕਈ ਸਾਰੇ ਕਮੈਂਟਸ ਐਸੇ ਵੀ ਆਉਂਦੇ ਨੇ ਚੈਨਲ ਤੇ ਵੀ ਪਿੱਛੇ ਉਮਰ ਕਿਹੜੀ ਰਹਿ ਗਈ ਆ, ਵੀ ਸਿਵਿਆਂ 'ਚ ਲੱਤਾਂ ਤੇ ਬੁੱਢੀ ਘੋੜੀ ਲਾਲ ਲਗਾਮ, ਅਜਿਹੀਆਂ ਟਿੱਪਣੀਆਂ ਵੀ ਕਈਆਂ ਦੇ ਵੱਲੋਂ ਕੀਤੀਆਂ ਗਈਆਂ, ਖਾਸ ਕਰਕੇ ਔਰਤਾਂ ਦੇ ਵੱਲੋਂ ਵੀ।
ਹੂੰ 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 ਜੀ। ਹੂੰ
ਤੇ ਤੁਹਾਨੂੰ ਲੱਗਦਾ ਕਿ ਇਸ ਉਮਰੇ ਉਹਨਾਂ ਨੂੰ ਨਿਕਾਹ ਜਿਹੜਾ ਉਹ ਕਰਾਉਣਾ ਚਾਹੀਦਾ ਸੀ?
ਨਹੀਂ, ਜੇ ਉਹਨਾਂ ਦਾ ਨਿਕਾਹ ਕਰਵਾਉਣਾ ਗਲਤ ਆ, ਫੇਰ ਤਾਂ ਮਹੀਨੇ ਡੇਢ ਮਹੀਨੇ ਦੇ ਵਿੱਚ, ਮਹੀਨੇ 'ਚ ਘੱਟੋ ਘੱਟ 4-5 ਮਾਮਲੇ ਆਈ ਜਾਂਦੇ ਨੇ, ਕਦੇ ਆਸਟ੍ਰੇਲੀਆ ਤੋਂ, ਕਦੇ ਅਮਰੀਕਾ ਤੋਂ, ਕਿ ਇਹ 70 ਸਾਲ ਦੇ ਬਜ਼ੁਰਗ ਨੇ ਵਿਆਹ ਕਰਾ ਲਿਆ, 85 ਸਾਲ ਦੇ ਨੇ ਵਿਆਹ ਕਰਵਾ ਲਿਆ, ਫਿਰ ਤਾਂ ਉਹ ਵੀ ਗਲਤ ਨੇ।
ਹੂੰ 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 ਪਰ ਉਹ ਤਾਂ ਇਹ ਹੁੰਦਾ ਨਾ ਕਿ ਉਹ ਇਹ ਚੀਜ਼ ਹੋ ਜਾਂਦੀ ਹੈ ਕਿ ਜਦੋਂ ਤੁਸੀਂ ਇੱਧਰਲਾ ਬੱਚਾ ਕੋਈ ਕੈਨੇਡਾ ਦੇ ਵਿੱਚ ਵਿਆਹ ਕਰਾਉਂਦਾ ਕਿ ਉਹ PR ਦੇ ਲਈ ਕਰਵਾਉਂਦਾ, ਪੈਸੇ ਦੇ ਲਈ, ਪ੍ਰਾਪਰਟੀ ਦੇ ਲਈ ਬਜ਼ੁਰਗ ਨਾਲ।
ਉਹਨਾਂ ਬਾਰੇ ਇਹ ਤੁਹਾਡੇ ਕਮੈਂਟ ਕਿਉਂ ਨਹੀਂ ਨਿਕਲਦੇ? ਜੀ ਜੀ। ਹੂੰ ਜੀ। ਹੂੰ
ਪਰ ਇਹ ਤਾਂ ਕੋਈ ਵਿਆਹਿਆ ਬਰਿਆ ਬੰਦਾ ਸੀ, ਤਿੰਨ ਬੱਚੇ ਸੀਗੇ ਤੇ ਇੱਧਰ ਵੀ ਪਰਿਵਾਰ ਛੱਡ ਕੇ ਗਏ ਨੇ ਹਨਾ, ਤੇ ਉਹਨਾਂ ਦਾ ਵੀ ਗਾਂਹ ਪਰਿਵਾਰ ਦਾ ਜਿਹੜਾ ਬੈਲੈਂਸ ਹੈ ਇੱਕਦਮ ਹਿੱਲ ਗਿਆ।
ਜੀ। ਹੂੰ ਜੀ, ਉਹ ਜਿਹੜਾ ਇੱਕ ਗੱਲ ਤੁਹਾਨੂੰ ਇੱਥੇ ਹੋਰ ਦੱਸਦਾ ਕਿ ਜਿਸ ਵਿਅਕਤੀ ਦੇ ਨਾਲ ਉਸਨੇ ਵਿਆਹ ਕਰਵਾਇਆ, ਉਹਦੀਆਂ ਪਹਿਲਾਂ ਹੀ ਦੋ ਪਤਨੀਆਂ ਨੇ, ਇਹ ਤੀਸਰੀ ਸੀ।
ਹੂੰ ਹੂੰ ਜੀ, ਤੀਸਰੀ ਸੀ।
ਜਿਸ ਤੋਂ ਬਾਅਦ ਇਹ ਵੀ ਖਬਰਾਂ ਨਿਕਲ ਕੇ ਆਈਆਂ ਸੀ ਕਿ ਉਹਨਾਂ ਨੇ ਵੀ ਬਵਾਲ ਖੜਾ ਕਰ ਲਿਆ ਕਿ ਸਾਨੂੰ ਤਾਂ ਭਾਈ ਰੋਟੀ ਟੁੱਕ ਦਾ, ਚੁੱਲ੍ਹੇ ਪਾਣੀ ਦਾ ਖਰਚਾ ਵੀ ਇਹਦੇ ਕੋਲੋਂ ਨਹੀਂ ਦਿੱਤਾ ਜਾਂਦਾ, ਆ ਤੀਜੀ ਸਾਡੇ ਮੱਥੇ ਤੇ ਲਿਆ ਕੇ ਹੋਰ ਬਿਠਾਤੀ, ਹੁਣ ਅਸੀਂ ਇਹਦਾ ਰੋਟੀ ਪਾਣੀ ਕਿੱਥੋਂ ਤੋਰਾਂਗੇ?
ਹੂੰ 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 ਹੂੰ। ਪਰ ਤੁਸੀਂ ਇੱਕ ਚੀਜ਼ ਦੇਖਦੇ ਹੋ ਕਿ ਮੁਹੱਬਤ ਇੰਨੀ ਗੂੜ੍ਹੀ ਸੀ ਕਿ ਕਾਫੀ ਵਾਰ ਉਹ ਕੋਰੀਡੋਰ ਤੇ ਲਾਂਘੇ ਤੇ ਵੀ ਗਏ ਉਹਨਾਂ ਦੇ ਨਾਲ ਮੁਲਾਕਾਤ ਕਰਨ ਵਗੈਰਾ, ਤੇ ਆਖਿਰ ਜਦੋਂ ਸਿਰੇ ਚੜੀ ਤਾਂ ਇੱਕ ਜੱਥੇ ਦਾ ਰੂਪ ਧਾਰ ਕੇ ਉਹਨਾਂ ਦੇ ਵਿੱਚ ਗਏ, ਸ਼ਰਧਾਲੂ ਬਣ ਕੇ ਗਏ ਨੇ, ਤੇ ਜਿਨ੍ਹਾਂ ਨੂੰ ਲੈ ਕੇ ਵਿਵਾਦ SGPC ਤੇ ਵੀ ਕਾਫੀ ਜਿਹੜੇ ਸਵਾਲ ਨੇ ਉਹ ਖੜੇ ਕੀਤੇ ਗਏ ਆ।
ਜੀ। ਨਹੀਂ, ਜੇ ਮੁਹੱਬਤ ਇੰਨੀ ਹੀ ਸੱਚੀ ਸੀ, ਉਹ ਜਿਹੜੀ ਸਰਬਜੀਤ ਕੌਰ ਆ, ਉਹਦਾ ਜਿਹੜਾ ਪਹਿਲਾ ਪਤੀ ਸੀ ਪੰਜਾਬ ਵਾਲਾ, ਉਹ ਵਿਦੇਸ਼ ਦੇ ਵਿੱਚ ਆ, ਹਨਾ?
ਹੂੰ ਹੂੰ।
ਤੇ ਇਹ ਜ਼ਰੂਰੀ ਨਹੀਂ ਸੀ ਨਾ ਵੀ ਇੱਧਰ ਦੀ ਹੀ ਤੂੰ ਸਰਹੱਦ ਟੱਪ ਕੇ ਜਾਣਾਗਾ, ਤੂੰ ਕਿਸੇ ਹੋਰ ਕੰਟਰੀ ਚਲੀ ਜਾਂਦੀ, ਉਹਨੂੰ ਉਸ ਕੰਟਰੀ ਬੁਲਾ ਲੈਂਦੀ, ਨਾ ਤੁਹਾਡਾ ਵਿਵਾਦ ਹੋਣਾ ਸੀ, ਹਸੀ ਖੁਸ਼ੀ ਆਪਦਾ ਇੱਕ।
ਪਰ ਇਹ ਵੀ ਤਾਂ ਹੋ ਸਕਦਾ ਪੈਸਾ ਨਾ ਹੋਵੇ, ਜ਼ਰੂਰੀ ਨਹੀਂ ਹੈ ਕਿ ਉਹ ਅਦਰ ਕੰਟਰੀ ਨਹੀਂ ਸੀ ਜਾ ਸਕਦੇ, ਉਹਨਾਂ ਕੋਲੇ ਆਪਸ਼ਨ ਸੀ, ਬਟ ਹੋ ਸਕਦਾ ਉਹਨਾਂ ਦਾ ਬਜਟ ਨਾ ਇੰਨਾ ਹੋਵੇ।
ਹੂੰ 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 ਤੇ ਉਹਨੂੰ ਇੱਧਰ ਬੁਲਾ ਲੈਂਦੀ।
<laughs> ਨਹੀਂ, ਐਵੇਂ ਨਹੀਂ ਹੈ ਵੀ ਉਹ ਉਹਨੂੰ ਇੱਧਰ ਬੁਲਾ ਲੈਂਦੀ, ਇਹ ਵੀ ਤਾਂ ਹੋ ਸਕਦਾ ਕਿ ਕਈ ਕਾਰਨਾਂ ਕਰਕੇ ਉਹ ਇੱਧਰ ਸੇਫ ਮਹਿਸੂਸ ਨਾ ਕਰਦੀ ਹੋਵੇ, ਜਿਵੇਂ ਕਿ ਤੁਸੀਂ ਪਹਿਲਾਂ ਕਿਹਾ ਵੀ ਉਹਨਾਂ ਤੇ ਕਾਫੀ ਸਾਰੇ ਮਾਮਲੇ ਜਿਹੜੇ ਉਹ ਦਰਜ ਸੀ।
ਜੀ, ਹੁਣ ਸੇਫ ਦੀ ਗੱਲ ਆ ਗਈ, ਸੇਫ ਉਹ ਇੱਥੇ ਨਹੀਂ ਉਹ ਕਰ ਰਹੀ ਸੀ, ਸੇਫ ਤਾਂ ਉੱਥੇ ਵੀ ਨਹੀਂ ਹੈਗੀ, ਕਿਉਂਕਿ ਉੱਥੇ ਵੀ ਜਿਹੜੀ ਉਹਦੇ ਵੱਲੋਂ ਮੰਗ ਕੀਤੀ ਗਈ ਸੀ ਕਿ ਜਿਹੜਾ ਮੇਰਾ ਵੀਜ਼ਾ ਗਾ ਉਹ ਵਧਾ ਦਿੱਤਾ ਜਾਵੇ, ਹਨਾ?
ਹੂੰ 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 ਹੂੰ
ਪਾਕਿਸਤਾਨ ਨੇ ਸਾਫ਼ ਤੌਰ ਤੇ ਜਵਾਬ ਦੇ ਦਿੱਤਾ, ਛਾਪੇਮਾਰੀ ਕੀਤੀ ਜਾ ਰਹੀ ਹੈਗੀ, ਉੱਥੇ ਹੀ ਪੁਲਿਸ ਪਿੱਛੇ ਲੱਗੀ ਹੋਈ ਆ।
ਹੂੰ ਹੂੰ ਹੂੰ
ਜੇ ਕਹਿ ਸਕਦੇ ਆ ਕਿ ਪੁਲਿਸ ਦੇ ਚੰਗਲ ਚੋਂ ਤਾਂ ਉੱਥੇ ਵੀ ਨਹੀਂ ਬਚੀ।
ਹੂੰ
ਹੁਣ ਤਾਂ ਉਹਨੇ ਆਪਣੇ ਪਿੱਛੇ ਜਿਹੜੀਆਂ ਭਰਿੰਡਾਂ ਨੇ ਨਾ, ਉਹ ਵੱਡੀਆਂ ਲਾ ਲਈਆਂ ਨੇ।
ਹੂੰ
ਪਹਿਲਾਂ ਤਾਂ ਇੱਥੇ ਵਾਲੀਆਂ ਪੰਜਾਬ ਵਾਲੀਆਂ ਛੋਟੀਆਂ ਲੱਗੀਆਂ ਹੋਈਆਂ ਸੀ, ਇਹ ਹੁਣ ਤਾਂ ਪੰਜਾਬ ਵਾਲੇ ਵੀ ਉਹਦੇ ਪਿੱਛੇ ਨੇ, ਉਧਰਲੇ ਨੇ ਜਿਹੜੇ ਉਹ ਵੀ ਉਹਦੇ ਪਿੱਛੇ ਨੇ, ਹੁਣ ਤਾਂ ਉਹ ਡਬਲ ਫਸ ਗਈ।
ਹੂੰ ਹੂੰ ਹੂੰ। ਜੀ ਬਿਲਕੁਲ।
ਨਾਲੇ ਉਹ ਬਗਾਨਾ ਪੁੱਤ ਮਰਵਾਤਾ ਵਿਚਾਰਾ, ਉਹ ਤਾਂ ਵੈਸੇ ਹੀ ਮਾਂਜਿਆ ਗਿਆ ਵਿੱਚ।
ਪਰ ਉਹ ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਆ, ਪਰ ਸਵਾਲ ਉਹੀ ਖੜਾ ਹੁੰਦਾ ਬਾਰ-ਬਾਰ ਮਨ ਦੇ ਵਿੱਚ ਆਉਂਦਾ ਕਿ ਜਦੋਂ ਸਾਡੇ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਕੀਤਾ ਜਾਂਦਾ, ਉਦੋਂ ਸਾਡੀਆਂ ਸਿੱਖ ਜਥੇਬੰਦੀਆਂ ਕਿਉਂ ਨਹੀਂ ਬੋਲਦੀਆਂ?
ਇਹ ਤਾਂ ਸਵਾਲ ਸ਼ੁਰੂ ਤੋਂ ਹੀ ਰਿਹਾ ਗਾ।
ਹੂੰ
ਸਾਡੇ ਇੱਥੇ ਬੇਅਦਬੀਆਂ ਹੋ ਜਾਂਦੀਆਂ ਨੇ, ਇੱਥੇ ਗੋਲੀकांਡ ਹੋ ਜਾਂਦੇ ਨੇ, ਇੱਥੇ ਧਰਮ ਪਰਿਵਰਤਨ ਵੱਡੇ ਪੱਧਰ ਤੇ ਹੁੰਦੇ ਨੇਗੇ।
ਹੂੰ ਹੂੰ ਹੂੰ
ਇਹ ਤੁਸੀਂ ਜਿਹੜੇ ਆਗੂਆਂ ਨੂੰ ਜਾਂ ਜਿਹੜੇ ਇਹ ਕੁਛ ਕੁ ਧਾਰਮਿਕ ਹੈਗੇ ਨੇ ਬੰਦੇ, ਉਹਨਾਂ ਨੂੰ ਰੋਕਦੇ ਹੋ ਕਿ ਤੁਸੀਂ ਆਪਣਾ ਪ੍ਰਚਾਰ ਨਹੀਂ ਕਰਨਾ ਜੀ, ਕੁਛ ਨਹੀਂ ਕਰਨਾ, ਫਿਰ ਵੀ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਗਾ।
ਹੂੰ
ਉਸ ਵਕਤ ਕਿਸੇ ਦੀ ਜ਼ੁਬਾਨ ਨਹੀਂ ਖੁੱਲਦੀ।
ਹੂੰ ਬਿਲਕੁਲ
ਅਸਲ ਦੇ ਵਿੱਚ ਪਤਾ ਕੀ ਆ, ਜਿੱਥੇ ਲੱਗਦਾ ਨਾ ਵੀ ਇੱਥੇ ਸਾਡਾ ਦਾਅ ਲੱਗ ਸਕਦਾ, ਇੱਥੇ ਸਾਨੂੰ ਕਿਸੇ ਨੇ ਕੁਛ ਨਹੀਂ ਕਹਿਣਾ, ਅਸੀਂ ਜੋ ਮਰਜ਼ੀ ਬੋਲੀ ਜਾਈਏ, ਹਨਾ, ਇੱਥੇ ਸਾਨੂੰ ਕਿਸੇ ਪਾਸੇ ਕੋਈ ਡਰ ਨਹੀਂ, ਸਾਰੇ ਉੱਥੇ ਹੀ ਬੋਲਦੇ ਨੇ।
ਜੀ। ਹੂੰ ਜੀ।
ਜਿੱਥੇ ਪਤਾ ਨਾ ਅੱਗੇ ਡਾਂਗ ਆ, ਉੱਥੇ ਕੋਈ ਨਹੀਂ ਬੋਲਦਾ।
ਹੂੰ ਜੀ।
ਜਿਵੇਂ ਹੁਣ ਪਿੱਛੇ ਜੇ ਪਾਸਟਰ ਦਾ ਮਾਮਲਾ ਕਾਫੀ ਵਿਵਾਦਾਂ ਦੇ ਵਿੱਚ ਰਿਹਾ ਹਨਾ, ਈਸਾਈ ਧਰਮ ਨੂੰ ਲੈ ਕੇ ਕਈ ਐਸੀਆਂ ਸੋਸ਼ਲ ਮੀਡੀਆ ਤੇ ਵੀਡੀਓਜ਼ ਵੀ ਵਾਇਰਲ ਹੋਈਆਂ ਨੇ ਕਿ ਔਰਤਾਂ ਘਰਾਂ ਦੇ ਵਿੱਚੋਂ ਜਾ ਕੇ ਇੱਕ ਪੈਂਪਲੇਟ ਦਿੰਦੀਆਂ ਨੇ ਕਿ ਸਾਡਾ ਇੱਥੇ ਅਸੀਂ ਜਿਹੜਾ ਵੀ ਪਾਸਟਰ ਦੇ ਵੱਲੋਂ ਅਸੀਂ ਆਪਣੀ ਚਰਚਾ ਰੱਖੀ ਹੋਈ ਹੈ, ਤੁਸੀਂ ਆਓ ਧਰਮ ਅਪਣਾਓ, ਅਸੀਂ ਤੁਹਾਨੂੰ ਪੈਸਾ ਦਿੰਦੇ ਹਾਂ, ਜੇ ਦਿੰਦੇ ਹਾਂ।
ਜੀ ਜੀ ਜੀ, ਬਹੁਤ ਲਾਲਚ ਦਿੱਤੇ ਗਏ ਨੇ।
ਹਾਂ, ਕਈ ਪਿੰਡ ਵਾਸੀਆਂ ਵੱਲੋਂ ਵਿਰੋਧ ਕੀਤਾ ਜਾਂਦਾ, ਪਰ ਉੱਥੇ ਕੋਈ ਵੀ ਟਾਈਮ ਤੇ ਨਾ ਹੀ ਤਾਂ SGPC stand ਲੈਂਦੀ ਹੈ, ਨਾ ਹੀ ਉਹਨਾਂ ਦੇ ਵੱਲੋਂ ਕੋਈ ਵੱਡਾ ਐਕਸ਼ਨ ਚੁੱਕਿਆ ਜਾਂਦਾ ਹੈ।
ਹੂੰ ਹੂੰ ਹੂੰ
ਉਦੋਂ SGPC ਨੇ ਨਹੀਂ ਬੋਲਿਆ, ਪਰ ਜਦੋਂ ਪਾਕਿਸਤਾਨ ਜਾ ਕੇ ਪੰਜਾਬ ਦੀ ਕੁੜੀ ਕੋਈ ਧਰਮ ਪਰਿਵਰਤਨ ਕਰਦੀ ਹੈ ਆਪਣਾ ਘਰ ਵਸਾਉਣ ਦੇ ਲਈ, ਉਦੋਂ ਵਿਵਾਦ ਖੜਾ ਹੋ ਜਾਂਦਾ।
ਨਹੀਂ ਜੀ। ਅਸਲ ਦੇ ਵਿੱਚ ਜਿੱਥੇ ਤੱਕ ਗੱਲ ਲੱਗੀ ਪਾਸਟਰ ਵਾਲੀ, ਥੋੜਾ ਟਾਈਮ ਪਹਿਲਾਂ ਤੁਹਾਡੇ ਯਾਦ ਹੋਣਾ ਬਰਜਿੰਦਰ ਪਾਸਟਰ ਦਾ ਮਾਮਲਾ ਸਾਹਮਣੇ ਆਇਆ ਸੀ, ਜਿਹੜਾ ਅੱਜ ਕੱਲ੍ਹ ਬੜੀ ਚਰਚਾ ਦੇ ਵਿੱਚ ਹੁਣ ਵੀ ਬਣਿਆ ਹੋਇਆ, ਕਿਉਂਕਿ ਉਸ ਦੇ ਵੱਲੋਂ ਪਿਛਲੇ ਸਮਿਆਂ ਦੇ ਵਿੱਚ ਜਿਹੜੇ ਕਾਂਡ ਸੀ ਉਹ ਕੀਤੇ ਗਏ ਸੀ।
ਹੂੰ, ਬਿਲਕੁਲ। ਹੂੰ ਹੂੰ ਹੂੰ
ਇੱਕ ਕੁੜੀ ਦੇ ਵੱਲੋਂ ਰਿਸਕ ਲੈ ਕੇ ਉਹ ਕਾਂਡ ਉਜਾਗਰ ਕੀਤਾ ਗਿਆ, ਉਸ ਤੋਂ ਬਾਅਦ ਉਸ ਕੁੜੀ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇਹ ਜਿਹੜੀ ਸੰਸਥਾ ਅਸੀਂ ਇੱਕ ਉਹ ਕੁੜੀ ਦੇ ਨਾਲ ਸੀ, ਉਹਨਾਂ ਨੂੰ ਧਮਕੀਆਂ ਤੱਕ ਦਵਾਈਆਂ ਜਾਂਦੀਆਂ ਨੇ, ਇਹ ਝੂਠੇ ਮਾਮਲੇ ਤੱਕ ਉਹਨਾਂ ਤੇ ਜਿਹੜੇ ਦਰਜ ਨੇ ਉਹ ਕਰਵਾਏ ਜਾਂਦੇ ਨੇ।
ਹੂੰ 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 ਬਿਲਕੁਲ। ਹੂੰ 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 ਜੀ। ਹੂੰ
ਉਸ ਮਾਮਲੇ ਨੂੰ ਲੈ ਕੇ ਇੱਕ ਅਦਾਰੇ ਲਈ ਮੈਂ ਰਿਪੋਰਟਿੰਗ ਕੀਤੀ ਸੀ ਹਨਾ, ਮੈਨੂੰ ਤੱਕ ਧਮਕੀਆਂ ਸੀ ਜਿਹੜੀਆਂ ਪਾਸਟਰਾਂ ਦੇ ਵੱਲੋਂ ਦਵਾਈਆਂ ਗਈਆਂ ਸੀ। ਲਾਲਚ ਤੁਹਾਨੂੰ ਵੱਡੇ ਵੱਡੇ ਨੇ ਜਿਹੜੇ ਉਹ ਦਿੱਤੇ ਜਾਂਦੇ ਨੇਗੇ ਇਹ, ਕਿਉਂਕਿ ਜਿਹੜੇ ਪਾਸਟਰ ਨੇ ਨਾ ਪੈਰ ਪੰਜਾਬ ਦੇ ਵਿੱਚ ਇੰਨੇ ਕੁ ਖਿਲਾਰ ਚੁੱਕੇ ਨੇ ਇਹ ਕਿ ਉੱਪਰਲੀਆਂ ਕੁਰਸੀਆਂ ਤੱਕ ਜਿਹੜੀਆਂ ਉਹਨਾਂ ਦੇ ਵਿੱਚ ਇਹ ਚੂਲਾਂ ਆਪਣੀਆਂ ਠੋਕ ਚੁੱਕੇ ਨੇਗੇ।
ਹੂੰ ਹੂੰ ਹੂੰ
ਠੀਕ ਆ, ਜਿੱਥੇ ਆ ਗਈ ਇਹਨਾਂ ਦੇ ਖਿਲਾਫ ਬੋਲਣ ਦੀ ਕੋਸ਼ਿਸ਼ ਬਹੁਤ ਲੋਕ ਕਰਦੇ ਨੇ, ਜਿਹੜੇ ਕਰਦੇ ਨੇ ਉਹ ਜਾਂ ਤਾਂ ਫੇਸਬੁੱਕ ਹੀ ਵਿਦਵਾਨ ਹੁੰਦੇ ਨੇ, ਠੀਕ ਆ, ਜਿਨ੍ਹਾਂ ਨੂੰ ਪਤਾ ਕਿ ਸਾਡੀ ਇੱਕ ਦਾਇਰੇ ਦੇ ਵਿੱਚ ਹੀ ਇਹ ਜਿਹੜੀ ਸਾਡੀ ਆਵਾਜ਼ ਆ ਉਹ ਰਹਿ ਜਾਣੀ ਹੈਗੀ, ਇਹ ਜਾਂ ਇਹਦੇ ਮੀਮਜ਼ ਬਣ ਜਾਣੇ ਨੇ, ਇਸ ਤੋਂ ਜ਼ਿਆਦਾ ਕਿਸੇ ਨੇ ਨਹੀਂ ਸੁਣਨਾ।
ਜੀ ਬਿਲਕੁਲ। ਹੂੰ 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 ਹੂੰ
ਜੇ ਕੋਈ ਹੋਰ ਆਗੂ ਕਰਦਾਗਾ ਉਹਨੂੰ ਵੈਸੇ ਜਾਂ ਤਾਂ ਦਬਾ ਲਿਆ ਜਾਂਦਾ ਜਾਂ ਫਿਰ ਉਹਦੇ ਨਾਲ ਆ ਕੇ ਕੋਈ ਨਹੀਂ ਖੜਦਾ ਹੈਗਾ।
ਹੂੰ ਹੂੰ ਹੂੰ
ਹੁਣ ਇਹ ਜਿਹੜਾ ਮਾਮਲਾ ਉੱਠਿਆ, ਇਹ ਤੁਹਾਨੂੰ ਕੀ ਲੱਗਦਾ ਕਿ ਜਿਹੜਾ ਸਰਬਜੀਤ ਕੌਰ ਵਾਲਾ ਮਾਮਲਾ ਉੱਠਿਆ, ਬਹੁਤ ਸਾਰੇ ਸੋਸ਼ਲ ਮੀਡੀਆ ਵਿਦਵਾਨ ਨੇ ਨਾ ਜਿਹੜੇ, ਮੈਂ ਤਾਂ ਸਾਫ਼ ਤੌਰ ਤੇ ਕਹਿਣਾ ਹੁੰਦਾ ਸੋਸ਼ਲ ਮੀਡੀਆ ਤੇ ਉਲਟੀਆਂ ਕਰਨ ਵਾਲੇ ਨੇ, ਉਹਨਾਂ ਦਾ ਪਤਾ ਕੀ ਉਹਨਾਂ ਦਾ ਕੀ ਕੰਮ ਹੁੰਦਾ?
ਹੂੰ ਹੂੰ ਬਿਲਕੁਲ।
ਉਹਨਾਂ ਨੂੰ ਇਹ ਹੁੰਦਾਗਾ ਕਿ ਅਸੀਂ ਕਿਸੇ ਨਾ ਕਿਸੇ ਢੰਗ ਨਾਲ ਹਾਈਲਾਈਟ ਹੋਈਏ, ਸਾਡੇ 4 ਵਿਊ ਆਉਣ, 4 ਵਿਊ ਆਉਣਗੇ, ਇਹ ਜਿਹੜੇ ਸਾਡੇ 4 ਪੈਸੇ ਬਣਨਗੇ, ਕਿਉਂਕਿ ਫੇਸਬੁੱਕ ਨੇ ਹੁਣ ਖੁੱਲ੍ਹਾ ਜੇ ਛੱਡੇ ਹੋਏ ਨੇ ਨਾ ਵੀ ਤੁਸੀਂ ਆਪਦੇ ਆਪਦੇ ਪੇਜ ਬਣਾ ਲਓ, ਹਾਂ ਬਲੌਗਰ, ਚੰਗੇ ਵਿਊ ਆਉਣਗੇ ਅਸੀਂ ਤੁਹਾਨੂੰ ਪੈਸੇ ਦੇਵਾਂਗੇ।
ਹੂੰ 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 ਬਲੌਗਰਸ। ਹੂੰ
ਉਹ ਚੱਕਰ ਦੇ ਵਿੱਚ ਨਾ ਛੋਟੀ ਜਿਹੀ ਗੱਲ ਨੂੰ ਨਾ ਵਧਾ ਚੜਾ ਕੇ, ਵਧਾ ਚੜਾ ਕੇ ਲੰਮਾ ਲੈ ਜਾਂਦੇ ਨੇ।
ਹੂੰ ਜੀ ਬਿਲਕੁਲ। ਪਰ ਜਿੱਥੇ ਅਸੀਂ ਗੱਲ ਕਰਦੇ ਹਾਂ ਨਾ ਸਾਡੇ ਔਰਤਾਂ ਦੀ ਆਜ਼ਾਦੀ ਦੀ, ਔਰਤ ਕਹਿੰਦੇ ਨੇ ਕਿ ਕੁਝ ਵੀ ਕਰ ਸਕਦੀ ਹੈ, ਔਰਤ ਨੂੰ ਖੰਭ ਜਿਹੜੇ ਉਹਦੇ ਖੁੱਲ੍ਹੇ ਛੱਡ ਦਿੱਤੇ ਜਾਂਦੇ ਨੇ।
ਜੀ।
ਪਰ ਜਿੱਥੇ ਸਰਬਜੀਤ ਕੌਰ ਨੇ ਇੰਨਾ ਵੱਡਾ ਜਿਹੜਾ ਐਕਸ਼ਨ ਲਿਆ ਹੈਗਾ ਕਿ ਪਾਕਿਸਤਾਨ ਜਾ ਕੇ ਧਰਮ ਪਰਿਵਰਤਨ ਕਰ ਲਿਆ, ਨਿਕਾਹ ਕਰਵਾ ਲਿਆ, ਇੱਧਰ ਵਿਧਵਾ ਦੱਸ ਕੇ ਗਏ ਨੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਸਾਰੀਆਂ ਵਿਧਵਾ ਔਰਤਾਂ ਨੇ ਜਾਂ ਫਿਰ ਕੁੜੀਆਂ ਨੇ ਜੋ ਕਿ ਅਣਵਿਆਹੀਆਂ ਨੇ, ਕੁਆਰੀਆਂ ਨੇ, ਉਹਨਾਂ ਨੇ ਪਾਕਿਸਤਾਨ ਜਾਣਾ ਸੀ, ਉਹਨਾਂ ਦੇ ਹਮੇਸ਼ਾ ਲਈ ਰਾਸਤੇ ਜਿਹੜੇ ਸਰਬਜੀਤ ਕੌਰ ਬੰਦ ਕਰਕੇ ਗਈ ਹੈ।
ਹੂੰ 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 ਜੀ। ਹੂੰ ਇਹ ਜਿਹੜਾ ਫੈਸਲਾ ਇਹ ਲਿਆ ਗਿਆ, ਮੈਂ ਇਸ ਫੈਸਲੇ ਨਾਲ ਬਿਲਕੁਲ ਵੀ ਸਹਿਮਤ ਨਹੀਂ।
ਹੂੰ ਹੂੰ
ਤੁਸੀਂ ਇੱਕ ਦਰਜਨ ਕੇਲਿਆਂ ਦੀ ਲੈ ਲਈ, ਉਹਦੇ ਵਿੱਚ ਇੱਕ ਕੇਲਾ ਖਰਾਬ ਹੋ ਸਕਦਾ, ਜ਼ਰੂਰੀ ਤਾਂ ਨਹੀਂ ਨਾ ਸਾਰੇ ਕੇਲੇ ਖਰਾਬ ਹੋਣਗੇ, ਹੈਨਾ?
ਸਾਰੇ, ਬਿਲਕੁਲ। ਹੂੰ
ਠੀਕ ਹੈ, ਜੇ ਇੱਕ ਨੇ ਗਲਤੀ ਕਰ ਲਈ ਉਹਦੀ ਸਜ਼ਾ ਬਾਕੀਆਂ ਨੂੰ ਕਿਉਂ ਮਿਲ ਰਹੀ ਹੈ?
ਹੂੰ
ਇੱਕ ਪਾਸੇ ਤਾਂ ਅਸੀਂ ਰੋਣਾ ਰੋਂਦੇ ਰਹਿੰਦੇ ਆਂਗੇ ਕਿ ਅਸੀਂ ਜੀ ਕੁੜੀਆਂ ਨੂੰ ਆਜ਼ਾਦੀ ਦੇ ਰਹੇ ਆਂਗੇ, ਅਸੀਂ ਮੁੰਡਿਆਂ ਦੇ ਬਰਾਬਰ ਦੇ ਹੱਕ ਦੇ ਰਹੇ ਆਂਗੇ, ਫਿਰ ਜਦੋਂ ਕਿਸੇ ਇੱਕ ਤੋਂ ਗਲਤੀ ਹੁੰਦੀ ਆ ਬਾਕੀ ਕੁੜੀਆਂ ਦੇ ਹੱਕਾਂ ਤੇ ਡਾਕਾ ਕਿਉਂ ਮਾਰਿਆ ਜਾਂਦਾ ਗਾ?
ਹੂੰ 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 ਕਿਉਂ ਵੱਜਦਾ? ਬਿਲਕੁਲ। ਹੂੰ
ਉਸ ਵਕਤ ਜਿਹੜੇ ਸਾਡੇ ਆਗੂ ਨੇ, ਜੇ ਇੱਕ ਐਦਾਂ ਦਾ ਕੋਈ ਫੈਸਲਾ, ਫਿਰ ਵਿਰੋਧ ਕਰਨ ਵਾਲੇ ਵੀ ਨਹੀਂ ਉੱਠਦੇ ਹੈਗੇ।
ਹੂੰ
ਫਿਰ ਉਹ ਜਿਹੜੀਆਂ ਕੁੜੀਆਂ ਨੇਗੀਆਂ ਉਹ ਵੀ ਕਿਤੇ ਨਾ ਕਿਤੇ ਤੇ ਗਲਤੀ ਸਾਡੀਆਂ ਸ਼ਾਇਦ ਜਿਹੜੀਆਂ ਔਰਤਾਂ ਨੇ ਉਹਨਾਂ ਦੀ ਵੀ ਆ, ਉਹ ਆਪਣੀ ਆਵਾਜ਼ ਸਹੀ ਸਮੇਂ ਤੇ ਨਹੀਂ ਚੱਕਦੀਆਂ। ਹਾਂ, ਬਾਅਦ ਦੇ ਵਿੱਚ ਸਮਾਂ ਲੰਘੇ ਤੋਂ ਬਾਅਦ ਰੌਲਾ ਜ਼ਰੂਰ ਪਾਈ ਜਾਂਦੇ ਨੇ, ਪਰ ਹਰ ਇੱਕ ਚੀਜ਼ ਦਾ ਨਾ ਇੱਕ ਸਮਾਂ ਹੁੰਦਾ, ਜੇ ਸਮੇਂ ਤੇ ਉਹ ਆਪਣੀ ਆਵਾਜ਼ ਚੁੱਕਣ ਤਾਂ ਸ਼ਾਇਦ ਜਿਹੜੇ ਐਦਾਂ ਦੇ ਫੈਸਲੇ ਬਿਨਾਂ ਸੋਚੇ ਸਮਝੇ ਲਏ ਜਾਂਦੇ ਨੇ ਉਹਨਾਂ ਨੂੰ ਥੋੜ੍ਹੀ ਨਕੇਲ ਪੈ ਜੇ।
ਹੂੰ ਹੂੰ ਜੀ ਬਿਲਕੁਲ। ਪਰ ਸੋਚਣ ਵਾਲੀ ਗੱਲ ਤਾਂ ਇਹ ਵੀ ਹੈ ਨਾ ਕਿ ਜੇ ਉਹ ਜੀਵਨ ਆਪਣਾ ਅਗਲਾ ਵਸਾਉਣਾ ਹੀ ਚਾਹੁੰਦੇ ਸੀ ਤਾਂ ਫਿਰ ਜਿਹੜਾ ਉਹਨਾਂ ਨੇ ਲੋਕਾਂ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਹੈ ਜਿਹੜੀ ਉਹ ਪਹੁੰਚਾਉਣੀ ਨਹੀਂ ਸੀ ਚਾਹੀਦੀ।
ਹੂੰ
ਪਰ ਇੱਕ ਸਵਾਲ ਇਹ ਵੀ ਵੱਡਾ ਖੜਾ ਹੁੰਦਾ ਕਿ ਜਦੋਂ ਅਸੀਂ ਪਾਕਿਸਤਾਨ ਲਾਂਘੇ ਦੇ ਅੰਦਰ ਜਾਂਦੇ ਹਾਂ, ਇੱਕ ਵੱਡੀ ਸਿਕਿਉਰਿਟੀ ਦੇ ਵਿੱਚ ਤੁਹਾਨੂੰ ਅੰਦਰ ਲਿਜਾਇਆ ਜਾਂਦਾ, ਹਰ ਰੋਜ਼ ਤੁਹਾਡੀ ਉੱਥੇ ਅਟੈਂਡੈਂਸ ਲੱਗਦੀ ਹੈ ਜਾਂ ਫਿਰ ਜਿੱਥੇ ਰਹਿੰਦੇ ਹੋ ਸਰਾਂ ਦੇ ਵਿੱਚ ਉੱਥੇ ਗਿਣਤੀ ਹੁੰਦੀ ਹੈ, ਬਕਾਇਦਾ ਚੀਜ਼ਾਂ, ਇੰਨੀ ਟਾਈਟ ਸਿਕਿਉਰਿਟੀ ਦੇ ਵਿੱਚੋਂ ਨਿਕਲਣਾ।
ਹੂੰ ਜੀ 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 ਜੀ। ਕਿਉਂਕਿ ਇੱਥੇ ਤਾਂ ਇੱਕ ਜਥੇ ਦੇ ਨਾਲ ਗਈ ਸੀ, ਠੀਕ ਆ, ਉੱਥੇ ਜਾ ਕੇ ਹੁਣ ਕਿਸ ਢੰਗ ਦੇ ਨਾਲ ਗਾਇਬ ਹੋਈ ਹੈਗੀ।
ਹੂੰ ਹੂੰ
ਹਾਲਾਂਕਿ ਉੱਥੇ ਲੱਗੇ ਤਾਂ CCTV ਕੈਮਰੇ ਵੀ ਹੋਏ ਨੇ, ਹਾਲੇ ਤੱਕ ਉਹ ਓਰੀਜਨਲ ਫੁਟੇਜ ਸਾਹਮਣੇ ਨਹੀਂ ਆਈ ਹੈਗੀ।
ਹੂੰ ਜੀ, ਕੋਈ ਫੁਟੇਜ ਕੋਈ ਸਾਹਮਣੇ ਨਹੀਂ ਆਈ, ਬਿਲਕੁਲ ਬਿਲਕੁਲ ਨਹੀਂ ਆਈ।
ਉਹ ਤਾਂ ਜਦੋਂ ਫੁਟੇਜ ਸਾਹਮਣੇ ਆਊਗੀ ਕਿ ਕਿਸ ਢੰਗ ਦੇ ਨਾਲ ਉਹਦਾ ਪਹਿਰਾਵਾ ਬਦਲ ਕੇ ਉਹਨੂੰ ਉੱਥੋਂ ਕੱਢਿਆ ਗਿਆ ਜਾਂ ਕਿਸ ਢੰਗ ਦੇ ਨਾਲ, ਕਿਉਂਕਿ ਇਹ ਤਾਂ ਲਾਜ਼ਮੀ ਆ ਕਿ ਇਹ ਕਿਸੇ ਨਾ ਕਿਸੇ ਵੱਡੇ ਅਫਸਰ ਦਾ ਲਾ ਲਓ ਜਾਂ ਫਿਰ ਕੋਈ ਹੋਰ ਸਪੋਰਟ ਆ ਜਿਹੜੀ, ਉਹ ਤੋਂ ਬਿਨਾਂ ਅਜਿਹਾ ਕੰਮ ਨਹੀਂ ਹੋ ਸਕਦਾ।
ਹੂੰ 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 ਪਰ ਉਹਨਾਂ ਨੇ ਤਾਂ ਇਹ ਵੀ ਕਿਹਾ ਕਿ ਕਹਿੰਦੇ ਗੁਰਦੁਆਰਿਆਂ ਦੇ ਵਿੱਚ ਜਦੋਂ ਅਸੀਂ ਲੈ ਕੇ ਗਏ ਹਾਂ ਦਰਸ਼ਨਾਂ ਦੇ ਲਈ ਜਾਂ ਕਿਸੇ ਜਗ੍ਹਾ 'ਤੇ ਲੈ ਕੇ ਗਏ ਹਾਂ, ਉਦੋਂ ਇੱਕ ਕਤਾਰਾਂ ਦੇ ਵਿੱਚ ਤੇ ਇੱਕ ਜਿਹੜੀ ਸਿਕਿਉਰਿਟੀ ਦੇ ਵਿੱਚ ਲੈ ਕੇ ਗਏ।
ਜੀ
ਪਰ ਉਹਨਾਂ ਦੇ ਉੱਥੋਂ ਜਿਹੜਾ ਨਿਕਲਣ ਦਾ ਰਸਤਾ ਸੀ ਵੀ ਜਦੋਂ ਨਗਰ ਕੀਰਤਨ ਉੱਥੇ ਕੱਢਿਆ ਗਿਆ ਉਦੋਂ ਥੋੜ੍ਹੀ ਜਿਹੀ ਜਿਹੜੀ ਢਿੱਲ ਆ ਉਧਰੋਂ ਸਰਕਾਰ ਦਿੱਤੀ ਜਾਂਦੀ ਹੈ, ਸ਼ਾਇਦ ਕਹਿੰਦੇ ਕਿਤੇ ਨਾ ਕਿਤੇ ਸਰਬਜੀਤ ਉਦੋਂ ਖਿਸਕ ਗਈ।
ਜੀ ਢਿੱਲ ਉਹ ਦਿੱਤੀ ਜਾਂਦੀ ਆ, ਹਾਂਜੀ, ਉਹ ਉਦੋਂ ਖਿਸਕ ਗਏ। ਉਸ ਤੋਂ ਬਾਅਦ ਜਿਹੜਾ ਜਥਾ ਗਿਆ ਸੀ ਹਨਾ, ਜਥਾ ਸਾਰਾ ਵਾਪਸ ਇਕੱਠਾ ਨਹੀਂ ਆਇਆ।
ਹੂੰ ਹੂੰ ਹੂੰ
ਕੁਛ ਕੁ ਜਥਾ ਸੀ ਜਿਹੜਾ ਉਹ ਪਹਿਲਾਂ ਆ ਗਿਆ ਸੀਗਾ ਤੇ ਕੁਛ ਕੁ ਜਥਾ ਬਾਅਦ ਦੇ ਵਿੱਚ।
ਹੂੰ ਹੂੰ ਹੂੰ
ਜਿਹੜੇ ਬਾਅਦ ਦੇ ਵਿੱਚ ਆਏ ਨੇ ਉਹਨਾਂ ਨੂੰ ਇਹ ਸੀ ਸ਼ਾਇਦ ਕਿ ਜਿਹੜਾ ਪਹਿਲਾ ਜਥਾ ਚਲਿਆ ਗਿਆ ਹਨਾ, ਕੁਛ ਔਰਤਾਂ ਸੀ ਜਿਹੜੀਆਂ ਜ਼ਿਆਦਾ ਸਮਾਂ ਨਹੀਂ ਰਹਿ ਸਕਦੀਆਂ ਸੀ ਇਹ ਹਨਾ, ਉਹਨਾਂ ਦੇ ਨਾਲ ਨਾ ਚਲਾ ਗਿਆ ਹੋਵੇ।
ਹੂੰ ਜੀ ਬਿਲਕੁਲ।
ਉਹ ਜਿਹੜੀ 605 ਸੀਗੀ, ਦੋ ਚਿੱਤੀ ਸੀ ਹਨਾ, ਉਹਦੇ ਵਿੱਚ
ਹੂੰ ਪਰ ਇੰਨਾ ਹਰ ਇੱਕ ਪੇਪਰ ਕਾਰਵਾਈ ਬਕਾਇਦਾ ਹੁੰਦੀ ਹੈ, ਤੁਹਾਨੂੰ ਸਕੈਨ ਕੀਤਾ ਜਾਂਦਾ, ਤੁਹਾਡੇ ਸਿਗਨੇਚਰ ਹੁੰਦੇ ਨੇ, ਇੱਧਰ ਤੋਂ ਉੱਧਰ ਜਾਂ ਤੇ ਉੱਧਰ ਤੋਂ ਇੱਧਰ, ਪੇਪਰ ਕਾਰਵਾਈ ਦੇ ਵਿੱਚ ਇੰਨੀ ਅਣਗਹਿਲੀ ਮੈਨੂੰ ਨਹੀਂ ਲੱਗਦਾ ਕਿ ਹੋਏਗੀ।
ਜੀ ਜੀ ਇਹ ਅਸਲ ਦੇ ਵਿੱਚ ਨਾ ਕਹਿ ਸਕਦੇ ਹਾਂ ਕਿ ਪੋਲ ਖੋਲ ਕੇ ਰੱਖਤੀ, ਠੀਕ ਆ।
ਹੂੰ
ਦਾਅਵੇ ਜੋ ਮਰਜ਼ੀ ਕੀਤੇ ਜਾਂਦੇ ਹੋਣ ਕਿ ਅਸੀਂ ਇੰਨੀ ਸਖਤਾਈ ਕੀਤੀ ਹੋਈ ਹੈ ਜੀ ਹਨਾ, ਸਾਡੀ ਆ ਜਿਹੜੀ ਏਜੰਸੀਆਂ ਨੇ ਉਹ ਕਿੰਨੀਆਂ ਮਜ਼ਬੂਤ ਨੇਗੀਆਂ, ਪਰ ਇੱਥੇ ਪੋਲ ਖੋਲ ਕੇ ਰੱਖ ਦਿੱਤੀ ਆ।
ਹੂੰ ਇੰਟੈਲੀਜੈਂਸ ਏਜੰਸੀਆਂ ਦੇ। ਹੂੰ
ਇੱਕ ਆਮ ਔਰਤ ਪਾਕਿਸਤਾਨ ਦੇ ਵਿੱਚ ਪਹੁੰਚ ਜਾਂਦੀ ਆ, ਉਹਦਾ ਪਰਿਵਾਰ ਹੈਗਾ, ਫਿਰ ਵੀ ਖੁਦ ਨੂੰ ਵਿਧਵਾ ਦੱਸ ਕੇ ਜਿਹੜੀ ਉੱਥੇ ਪਹੁੰਚਦੀ ਆ, ਉੱਥੋਂ ਗਾਇਬ ਹੋ ਜਾਂਦੀ ਆ, ਉੱਥੇ ਵਿਆਹ ਕਰਵਾ ਲੈਂਦੀ ਆ, ਉੱਥੇ ਵਿਆਹ ਕਰਵਾਉਣ ਤੋਂ ਬਾਅਦ ਵੀ ਉੱਥੇ ਹੀ ਅਲੋਪ ਤੱਕ ਹੋ ਜਾਂਦੀ ਹੈਗੀ।
ਹੂੰ ਨਿਕਾਹ। ਜੀ।
ਇਹ ਉਧਰਲੇ ਸਿਸਟਮ ਦੀਆਂ ਵੀ ਤੇ ਇੱਧਰਲੇ ਸਿਸਟਮ ਦੀਆਂ ਵੀ ਨਾਕਾਮੀਆਂ ਨੇ ਜਿਹੜੀਆਂ, ਉਹਨਾਂ ਦੀ ਪੋਲ ਖੋਲ ਦਿੱਤੀ ਅਸਲ 'ਚ।
ਜੀ ਬਿਲਕੁਲ। ਪਰ ਇਸ ਦੇ ਨਾਲ ਹੀ ਅਸੀਂ ਜਿਹੜੀ ਅੱਜ ਦੀ ਗੱਲਬਾਤ ਆ, ਸਮਾਂ ਇਜਾਜ਼ਤ ਨਹੀਂ ਦਿੰਦਾ, ਅਸੀਂ ਤੁਹਾਡੇ ਤੋਂ ਅਲਵਿਦਾ ਲਵਾਂਗੇ। ਪਰ ਇੱਕ ਦਰਸ਼ਕਾਂ ਦੇ ਲਈ ਸਵਾਲ ਜ਼ਰੂਰ ਹੈ ਕਿ ਤੁਹਾਡਾ ਸਰਬਜੀਤ ਦਾ ਪਾਕਿਸਤਾਨ ਜੱਥੇ ਦੇ ਨਾਲ ਜਾਣਾ, ਉਸ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ? ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸਣਾ ਨਾ ਭੁੱਲਣਾ। ਸਾਨੂੰ ਦੇਵੋ ਇਜਾਜ਼ਤ, ਸਤਿ ਸ਼੍ਰੀ ਅਕਾਲ।